ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਹਮੇਸ਼ਾ ਵਾਂਗ ਹੀ ਇਸ ਵਾਰ ਵੀ ਬਿਹਾਰ ਸਰਕਾਰ ਵੱਲੋਂ ਬਹੁਤ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਤਾਂ ਜਿਹੜੀ ਇੱਕ ਕਨਸੈਪਟ ਲੈ ਕੇ ਆਏ ਸੀ ਟੈਂਟ ਸਿਟੀ ਦਾ, ਇਸ ਵਾਰ ਵੀ ਇਹ ਟੈਂਟ ਸਿਟੀ ਜਿਹੜੀ ਹੈ ਪਟਨਾ ਸਾਹਿਬ ਵਿਖੇ ਲਗਾਈ ਗਈ ਹੈ, ਤਾਂ ਜੋ ਜਿਹੜੇ ਬਾਹਰ ਦੇ ਇਲਾਕਿਆਂ ਤੋਂ ਆਉਣ ਵਾਲੇ ਸ਼ਰਧਾਲੂ ਨੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਸ ਦੇ ਵਿੱਚ ਸਹਿਯੋਗ ਕਰ ਰਹੇ ਨੇ ਖਾਸ ਤੌਰ ਤੇ ਕਾਰ ਸੇਵਾ ਸੰਪਰਦਾਇ ਭੂਰੀ ਵਾਲੇ, ਜਿਨ੍ਹਾਂ ਵੱਲੋਂ ਇਹਨਾਂ ਟੈਂਟ ਸਿਟੀ ਦੇ ਵਿੱਚ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਅਸੀਂ ਤੁਹਾਨੂੰ ਉਸ ਟੈਂਟ ਸਿਟੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਹੁਤ ਸੁਚੱਜੇ ਢੰਗ ਦੇ ਨਾਲ ਇੱਥੇ ਗਰਮ ਬਿਸਤਰੇ ਅਤੇ ਉਹਨਾਂ ਦੇ ਲਈ ਮੰਜਿਆਂ ਦਾ ਪ੍ਰਬੰਧ ਕੀਤਾ ਗਿਆ ਹੈ। ਤਾਂ ਇਹਨਾਂ ਬਿਸਤਰਿਆਂ ਦੇ ਵਿੱਚ ਜਿਹੜਾ ਹੈ ਤਾਂ ਜੋ ਕਿਸੇ ਨੂੰ ਵੀ ਠੰਡ ਦਾ ਅਹਿਸਾਸ ਨਾ ਹੋਵੇ। ਸੋ ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਹੋਏ ਜਿਹੜੇ ਇੱਥੇ ਸ਼ਰਧਾਲੂ ਨੇ ਉਹ ਬਹੁਤ ਹੀ ਆਰਾਮ ਦੇ ਨਾਲ ਇੱਥੇ ਸਫ਼ਰ ਕਰਕੇ ਪਹੁੰਚਦੇ ਨੇ ਤੇ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਸੋ ਇਹ ਟੈਂਟ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਫੋਲਡਿੰਗ ਬੈੱਡ ਜਿਹੜੇ ਲਗਾਏ ਗਏ ਨੇ, ਉਹਨਾਂ ਦੇ ਉੱਪਰ ਗਰਮ ਬਿਸਤਰਿਆਂ ਦਾ ਪ੍ਰਬੰਧ ਕੀਤਾ ਗਿਆ ਹੈ। ਬਹੁਤ ਸਾਫ਼ ਸੁਥਰਾ ਮਾਹੌਲ ਹੈ ਅਤੇ ਇਸ ਦੇ ਉੱਪਰ ਖਾਸ ਤੌਰ ਤੇ ਬਾਰਿਸ਼ ਤੋਂ ਬਚਣ ਦੇ ਲਈ ਵਾਟਰਪ੍ਰੂਫ ਜਿਹੜਾ ਟੈਂਟ ਉਹ ਲਗਾਇਆ ਗਿਆ ਹੈ। ਸੋ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਨੇ, ਇੱਥੋਂ ਆਰਾਮ ਕਰਨ ਦੇ ਨਾਲ ਨਾਲ ਜਦੋਂ ਗੱਲ ਹੁੰਦੀ ਹੈ ਉਹਨਾਂ ਦੇ ਇਸ਼ਨਾਨ ਦੀ, ਤਾਂ ਇਸ਼ਨਾਨ ਦੇ ਲਈ ਗਰਮ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਇੱਥੇ ਉਹਨਾਂ ਦੇ ਲਈ ਪਖਾਨੇ ਵੀ ਜਿਹੜੇ ਨੇ ਬਹੁਤ ਵਧੀਆ ਢੰਗ ਦੇ ਨਾਲ ਬਣਾਏ ਗਏ ਨੇ। ਬਹੁਤ ਵਧੀਆ ਤਸਵੀਰਾਂ ਜਿਹੜੀਆਂ ਨੇ ਉਹ ਇੱਥੇ ਲਗਾਈਆਂ ਗਈਆਂ ਨੇ ਤਾਂ ਜੋ ਇੱਕ ਵਧੀਆ ਮਾਹੌਲ ਪੈਦਾ ਹੋ ਸਕੇ। ਸੋ ਰੈੱਡ ਕਾਰਪੇਟ ਵਿਛਾਇਆ ਗਿਆ ਹੈ, ਗ੍ਰੀਨ ਕਾਰਪੇਟ ਵਿਛਾਇਆ ਗਿਆ ਹੈ, ਤਾਂ ਸਾਫ਼ ਸੁਥਰਾ ਮਾਹੌਲ ਹੈ। ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਤੈਨਾਤ ਕੀਤੇ ਗਏ ਨੇ ਜੋ ਇਹਨਾਂ ਪ੍ਰਬੰਧਾਂ ਦੀ ਦੇਖ ਰੇਖ ਕਰ ਰਹੇ ਨੇ। ਸੋ ਅੱਗ ਬੁਝਾਊ ਯੰਤਰ ਜਿਹੜੇ ਨੇ ਉਹ ਵੀ ਇੱਥੇ ਲਗਾਏ ਗਏ ਨੇ। ਸੋ ਕਹਿਣ ਤੋਂ ਭਾਵ ਹੈ ਕਿ ਇੱਕ ਮੁਕੰਮਲ ਤੌਰ ਤੇ ਸਮੁੱਚਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ ਹੈ। ਸੋ ਆਸੇ-ਪਾਸੇ ਬਹੁਤ ਖੂਬਸੂਰਤ ਤਸਵੀਰਾਂ ਜਿਹੜੀਆਂ ਬਿਹਾਰ ਸਰਕਾਰ ਨੇ ਖਾਸ ਤੌਰ ਤੇ ਸਿੱਖ ਭਾਈਚਾਰੇ ਦੇ ਲਈ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਵੀ ਇੱਥੇ ਦਰਸਾਇਆ ਗਿਆ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਸਰਕਾਰਾਂ ਵੱਲੋਂ ਆਪਣੀ ਮਸ਼ਹੂਰੀ ਜਿਹੜੀ ਕੀਤੀ ਜਾਂਦੀ ਹੈ ਉਹ ਇਹਨਾਂ ਤਸਵੀਰਾਂ ਦੇ ਰਾਹੀਂ ਕਿਤੇ ਨਜ਼ਰ ਨਹੀਂ ਆਉਂਦੀ। ਇਹਨਾਂ ਦੇ ਉੱਪਰ ਸਿਰਫ ਜੋ ਕੀਤੇ ਹੋਏ ਕੰਮ ਨੇ ਉਹੀ ਦਿਖਾਏ ਗਏ ਨੇ, ਕਿਉਂਕਿ ਇੱਕ ਟ੍ਰੈਂਡ ਜਿਹੜਾ ਹੈ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਸ਼ੁਰੂ ਹੋ ਚੁੱਕਾ ਹੈ ਕਿ ਕੰਮ ਜਿਹੜੇ ਘੱਟ ਹੁੰਦੇ ਨੇ ਤੇ ਉਹਨਾਂ ਨੂੰ ਦਿਖਾਉਣ ਦੇ ਲਈ ਖਾਸ ਤੌਰ ਤੇ ਜਿਹੜੇ ਮੁੱਖ ਮੰਤਰੀ ਨੇ ਆਪਣੀਆਂ ਵੱਡੀਆਂ ਵੱਡੀਆਂ ਤਸਵੀਰਾਂ, ਹੋਰਡਿੰਗ ਬੋਰਡ ਜਿਹੜੇ ਨੇ ਉਹ ਲਗਾ ਦਿੰਦੇ ਨੇ। ਸੋ ਜਿਹੜੇ ਇੱਥੇ ਆਉਣ ਵਾਲੇ ਸ਼ਰਧਾਲੂ ਨੇ ਉਹਨਾਂ ਦੇ ਲਈ ਪਖਾਨਿਆਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸਾਫ਼ ਸੁਥਰਾ ਪਾਣੀ ਪੀਣ ਦੇ ਲਈ ਆਰਓ ਵੀ ਇੱਥੇ ਲਗਾਏ ਹੋਏ ਨੇ। ਸੋ ਗਰਮ ਪਾਣੀ ਦੀ ਵੀ ਸੁਵਿਧਾ ਹੈ ਤੇ ਇੱਥੇ ਜਿਹੜੇ ਖਾਸ ਤੌਰ ਤੇ ਔਰਤਾਂ ਦੇ ਲਈ ਜਿਹੜੇ ਪਖਾਨੇ ਨੇ ਉਹ ਵੀ ਵਧੀਆ ਢੰਗ ਦੇ ਨਾਲ ਇੱਥੇ ਬਣਾਏ ਹੋਏ ਨੇ। ਸੋ ਜਦੋਂ ਇਸ਼ਨਾਨ ਘਰ ਜਿਹੜੇ ਆਰਜੀ ਤੌਰ ਤੇ ਉਹਨਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਤਾਂ ਇੱਥੇ ਜਿਹੜੇ ਪਹੁੰਚੇ ਹੋਏ ਵੱਖ-ਵੱਖ ਇਲਾਕਿਆਂ ਤੋਂ ਸ਼ਰਧਾਲੂ, ਗੱਲਬਾਤ ਵੀ ਕਰਾਂਗੇ ਕਿ ਉੱਥੇ ਇਹ ਜਿਹੜੀ ਟੈਂਟ ਸਿਟੀ ਜਿਹੜਾ ਕਨਸੈਪਟ ਲੈ ਕੇ ਆਏ ਸੀ, ਇਸ ਤੋਂ ਪਹਿਲਾਂ ਵੀ ਜਦੋਂ ਬਿਹਾਰ ਦੇ ਵਿੱਚ 3.5 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀ ਤਾਂ ਉਸ ਸਮੇਂ ਵੀ ਬਹੁਤ ਸੁਚੱਜੇ ਪ੍ਰਬੰਧ ਕੀਤੇ ਸੀ, ਜਿੱਥੇ ਵਿਸ਼ਵ ਦੇ ਲੋਕਾਂ ਦੀ ਨਿਗਾਹ ਜਿਹੜੀ ਉਹ ਟਿਕੀ ਹੋਈ ਸੀ, ਤਾਂ ਵਿਸ਼ਵ ਦੇ ਲੋਕਾਂ ਨੇ ਇਸ ਦੀ ਸ਼ਲਾਘਾ ਵੀ ਕੀਤੀ ਸੀ। ਸੋ ਜਿਹੜੇ ਇੱਥੇ ਟੈਂਟ ਸਿਟੀ ਦੇ ਵਿੱਚ ਠਹਿਰੇ ਹੋਏ ਸ਼ਰਧਾਲੂ ਨੇ, ਗੱਲਬਾਤ ਕਰਦੇ ਆ ਕਿ ਨਾ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ, ਤਹਿਸੀਲ ਅਜਨਾਲਾ ਤੋਂ।
ਜੀ, ਓਕੇ। ਟੈਂਟ ਸਿਟੀ ਦੇ ਵਿੱਚ ਤੁਸੀਂ ਆਰਾਮ ਕਰ ਰਹੇ ਹੋ, ਇੱਥੇ ਤੁਸੀਂ ਆਪਣੀ ਰਿਹਾਇਸ਼ ਰੱਖੀ ਹੋਈ ਹੈ, ਕਿਵੇਂ ਦੇ ਪ੍ਰਬੰਧ ਨੇ, ਤਸੱਲੀ ਪੂਰੀ ਹੈ?
ਸਾਨੂੰ ਜੀ ਬਹੁਤ ਹੀ ਚੰਗਾ ਲੱਗਾ ਇੱਥੇ ਆਣ ਕੇ। ਸਾਨੂੰ ਕਿਸੇ ਕੰਮ ਦੀ ਦਿੱਕਤ ਨਹੀਂ ਆਈ, ਜੋ ਵੀ ਸਾਨੂੰ ਸੁੱਖ ਸਹੂਲਤਾਂ ਘਰਾਂ ਵਿੱਚ ਮਿਲਦੀਆਂ ਹਨ, ਉਹੀ ਸਾਨੂੰ ਇੱਥੇ ਆਣ ਕੇ ਬਿਹਾਰ ਦੇ ਵਿੱਚ ਸਾਨੂੰ ਬਿਹਾਰ ਨਹੀਂ ਲੱਗਿਆ, ਸਾਨੂੰ ਆਪਣੇ Punjab ਵਰਗਾ ਹੀ ਲੱਗਿਆ ਹੈ। ਬਹੁਤ ਹੀ ਅੱਛੇ ਢੰਗ ਨਾਲ ਇੱਥੋਂ ਦੇ ਜੋ ਕਰਮਚਾਰੀ ਹਨ, ਉਹਨਾਂ ਨੇ ਪ੍ਰਬੰਧ ਕਰਕੇ ਸਾਡੇ ਵਾਸਤੇ ਰਿਹਾਇਸ਼ ਜੋ ਰੱਖੀ ਹੈ, ਬਿਸਤਰੇ ਆਦਿ, ਮੰਜੇ ਜੋ ਵੀ ਸਾਨੂੰ ਲਗਾ ਕੇ ਦਿੱਤੇ ਹਨ, ਉਹਦੇ ਵਿੱਚ ਸਾਨੂੰ ਕੋਈ ਵੀ ਕਿਸੇ ਰਕਮ ਦੀ ਪਰੇਸ਼ਾਨੀ ਨਹੀਂ ਆਈ। ਜਿਵੇਂ ਕਿ ਸਾਡੀਆਂ ਬੀਬੀਆਂ, ਭੈਣਾਂ, ਵੀਰ ਜੋ ਹਨ, ਉਹ ਆਪੋ ਆਪਣੇ ਘਰਾਂ ਵਾਂਗੂ ਰਹਿ ਰਹੇ ਹਨ ਅਤੇ ਬਹੁਤ ਹੀ ਖੁੱਲ੍ਹ ਦਿਲੀ ਦੇ ਨਾਲ ਸੇਵਾ ਕਰ ਰਹੇ ਹਨ ਅਤੇ ਬੜੇ ਚੰਗੇ ਪ੍ਰਬੰਧ ਹਨ। ਇਸੇ ਤਰ੍ਹਾਂ ਦੇ ਹੀ ਅੱਛੇ ਪ੍ਰਬੰਧ ਸਾਰੇ ਹੀ ਜਗ੍ਹਾ 'ਤੇ ਹੋਣੇ ਚਾਹੀਦੇ ਹਨ।
ਹਾਂ, ਕੀ ਕਹਿਣਾ ਚਾਹੋਗੇ ਟੈਂਟ ਸਿਟੀ ਦੇ ਵਿੱਚ ਜਿਹੜੇ ਪ੍ਰਬੰਧ ਕੀਤੇ ਗਏ ਨੇ, ਕਿਵੇਂ ਦੇ ਲੱਗੇ ਤੇ ਕੀ ਪ੍ਰਬੰਧ?
ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹਨ ਅਤੇ ਹਰ ਸਾਲ ਇਹ ਵਧੀਆ ਪ੍ਰਬੰਧ ਕਰਦੇ ਨੇ ਅਤੇ ਇਸ ਸਾਲ ਵੀ ਤੁਹਾਨੂੰ ਪਤਾ ਹੀ ਹੈ ਜੋ ਪ੍ਰਬੰਧ ਕੀਤੇ ਗਏ ਹਨ।
ਜੀ,
ਬੀਬੀਆਂ ਵਾਸਤੇ ਵੀ ਇੱਥੇ ਜਗ੍ਹਾ ਹੈ ਅਤੇ ਸਾਡੇ ਬਜ਼ੁਰਗਾਂ ਵਾਸਤੇ ਵੀ ਜਗ੍ਹਾ ਹੈ। ਹਾਂਜੀ।
ਕੀ ਨਾਂ ਤੇ ਕਿਹੜੀ ਜਗ੍ਹਾ ਤੋਂ ਆਏ ਹੋ,
ਮੇਰਾ ਨਾਮ ਮਨਜੀਤ ਕੌਰ ਤੇ ਮੈਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਈ ਹਾਂ ਜੀ।
ਉਹ ਕਿਵੇਂ ਦੇ ਪ੍ਰਬੰਧ ਲੱਗੇ ਤੁਸੀਂ ਇੱਥੇ ਰਹਿ ਰਹੇ ਹੋ?
ਪ੍ਰਬੰਧ ਬਹੁਤ ਸੋਹਣੇ ਹੈ ਜੀ, well and good.
okay Okay, ਤੇ ਲੱਗਾ ਤੁਹਾਨੂੰ ਕਿ ਤੁਸੀਂ ਟੈਂਟ ਸਿਟੀ ਦੇ ਵਿੱਚ ਰਹਿ ਰਹੇ ਹੋ ਜਾਂ ਘਰ ਦੇ ਵਿੱਚ ਰਹਿ ਰਹੇ ਹੋ?
ਹਾਂਜੀ। ਨਹੀਂ, ਘਰ ਵਾਲੀ ਫੀਲਿੰਗ ਆ ਰਹੀ ਹੈ ਜੀ।
ਓਕੇ, ਕੀ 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 ਪ੍ਰਬੰਧ ਨੇ?
ਵਧੀਆ ਪ੍ਰਬੰਧ ਨੇ, ਸੌਣ ਦੇ ਪ੍ਰਬੰਧ ਨੇ, ਬੈੱਡ ਨੇ, ਆਪਣੇ ਟੋਇਲਟ ਵਗੈਰਾ ਬਹੁਤ ਵਧੀਆ ਨੇ ਸਾਰੀ, ਯਾਨੀ ਕਿ ਗੁੱਡ ਥਿੰਕਿੰਗ ਆ।
ਹਾਂ, ਕੋਈ ਪਰੇਸ਼ਾਨੀ ਇੱਥੇ ਆ ਕੇ?
ਨਹੀਂ, ਪਰੇਸ਼ਾਨੀ ਕੋਈ ਨਹੀਂ ਇਹਦੇ 'ਚ।
ਤਾਂ ਮਾਤਾ ਜੀ, ਨਾਂ ਕੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਹਾਂ ਅੰਮ੍ਰਿਤਸਰ ਤੋਂ।
ਓਕੇ, ਨਾਂ ਕੀ ਤੁਹਾਡਾ?
ਹਾਂਜੀ, ਨਰਿੰਦਰ ਕੌਰ।
ਮਾਤਾ ਜੀ, ਤੇ ਟੈਂਟ ਸਿਟੀ ਦੇ ਵਿੱਚ ਕੀ ਪ੍ਰਬੰਧ ਕਿਵੇਂ ਦੇ ਲੱਗੇ ਤੁਹਾਨੂੰ?
ਇਹ ਬਹੁਤ ਸੋਹਣੇ ਲੱਗੇ ਸਾਨੂੰ।
ਓਕੇ, ਕੀ ਕੀ ਇੱਥੇ ਮਿਲ ਰਿਹਾ ਤੁਹਾਨੂੰ?
ਹਾਂਜੀ। ਸਾਨੂੰ ਇੱਥੇ ਹਰ ਇੱਕ ਸੁੱਖ ਮਿਲਣ ਡਿਆ।
ਜੀ, ਤੁਹਾਨੂੰ ਕੀ ਲੱਗਦਾ ਜਿਹੜੇ ਆਏ ਹੋਏ ਸ਼ਰਧਾਲੂ ਨੇ ਉਹਨਾਂ ਨੂੰ ਕੋਈ ਸਮੱਸਿਆ ਜਾਂ ਪਰੇਸ਼ਾਨੀ ਜਾਂ?
ਹਾਂਜੀ। ਸਾਨੂੰ ਕੋਈ ਪਰੇਸ਼ਾਨੀ ਨਹੀਂ ਆਈ।
ਜੀ,
ਹਾਂਜੀ, ਸਾਨੂੰ ਪੂਰੇ ਸਾਡੇ ਵੀ ਇੰਤਜ਼ਾਮ ਜਿਹੜੇ ਵਧੀਆ ਆ।
ਓਕੇ,
ਹਾਂਜੀ ਹਾਂਜੀ, ਹਾਂ, ਕੋਈ ਨਹੀਂ ਸਾਨੂੰ ਇੱਥੇ ਦਿੱਕਤ ਆਈ।
ਠੀਕ ਹੈ। ਕਿੰਨੇ ਦਿਨ ਰਹੋਗੇ ਇੱਥੇ?
ਹਾਂਜੀ, ਅਸੀਂ ਰਹਿਣਾ ਹੀ ਆ, ਅੱਜ ਸਾਨੂੰ ਆਇਆਂ ਨੂੰ 8 ਦਿਨ।
ਸਾਨੂੰ 8 ਦਿਨ ਹੋ ਗਏ, 22 ਤਰੀਕ ਤੱਕ ਰਵਾਂਗੇ ਅਸੀਂ।
ਹਾਂਜੀ।
ਬਿਹਾਰ ਸਰਕਾਰ ਵੱਲੋਂ ਇੱਥੇ ਬਣਾਏ ਗਏ ਟੈਂਟ ਸਿਟੀ ਜਿਹੜੇ ਨੇ ਉਹ ਬਹੁਤ ਹੀ ਵਧੀਆ ਸੁਵਿਧਾਵਾਂ ਦੇ ਨਾਲ ਲੈਸ ਨੇ, ਤਾਂ ਜਿਹੜੇ ਇੱਥੇ ਆਏ ਹੋਏ ਸ਼ਰਧਾਲੂ ਨੇ ਉਹ ਵੀ ਖੁਸ਼ ਨੇ ਕਿ ਉਹਨਾਂ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਇੱਥੇ ਮਿਲ ਰਹੀਆਂ ਤੇ ਇੱਥੇ ਆ ਕੇ ਬਿਲਕੁਲ ਵੀ ਓਪਰਾ ਨਹੀਂ ਲੱਗ ਰਿਹਾ। ਤਾਂ ਜਿਹੜੇ ਕਰਮਚਾਰੀ ਨੇ ਬਿਹਾਰ ਸਰਕਾਰ ਦੇ, ਉਹ ਸਮੇਂ-ਸਮੇਂ ਤੇ ਆ ਕੇ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਨੇ ਤੇ ਇਹਨਾਂ ਨੂੰ ਪਰੇਸ਼ਾਨੀਆਂ ਤੋਂ ਬਾਰੇ ਵੀ ਪੁੱਛਦੇ ਨੇ ਕਿ ਜੇਕਰ ਕਿਤੇ ਉਹਨਾਂ ਨੂੰ ਕੋਈ ਸਮੱਸਿਆ ਹੈ ਤਾਂ ਉਹ ਜ਼ਰੂਰ ਉਹਨਾਂ ਦੇ ਧਿਆਨ ਵਿੱਚ ਲਿਆਉਣ। ਪਰ ਜਿਹੜੀ ਇੱਥੇ ਗੱਲਬਾਤ ਕੀਤੀ ਅਸੀਂ ਸ਼ਰਧਾਲੂਆਂ ਦੇ ਨਾਲ, ਉਹ ਸਾਰੇ ਬੜੇ ਖੁਸ਼ ਨਜ਼ਰ ਆਏ ਨੇ ਤੇ ਇਹਨਾਂ ਪ੍ਰਬੰਧਾਂ ਨੂੰ ਲੈ ਕੇ ਸਰਕਾਰ ਦੀ ਉਹਨਾਂ ਨੇ ਸ਼ਲਾਘਾ ਵੀ ਕੀਤੀ। ਪਰ ਜਿਹੜੀ ਇੱਥੇ ਵੱਖਰੀ ਚੀਜ਼ ਦੇਖਣ ਨੂੰ ਮਿਲੀ ਕਿ ਇੱਕ ਜੋ ਨਵਾਂ ਟ੍ਰੈਂਡ ਚੱਲਿਆ ਹੈ ਕਿ ਬੋਰਡਾਂ ਦੇ ਉੱਤੇ ਵਿਕਾਸ ਘੱਟ, ਕੰਮ ਘੱਟ ਤੇ ਆਪਣੇ ਤਸਵੀਰਾਂ ਵੱਡੀਆਂ ਹੁੰਦੀਆਂ ਨੇ, ਉਹ ਬਿਹਾਰ ਸਰਕਾਰ ਵੱਲੋਂ ਬਿਲਕੁਲ ਵੀ ਇੱਥੇ ਨਜ਼ਰ ਨਹੀਂ ਆਇਆ। ਹਾਲਾਂਕਿ ਜਿਹੜੇ ਕੀਤੇ ਹੋਏ ਕੰਮ ਨੇ ਉਹਨਾਂ ਦੇ ਬੋਰਡ ਲਗਾਏ ਗਏ ਨੇ, ਜਿਹੜੀਆਂ ਘੁੰਮਣ ਵਾਲੀਆਂ ਥਾਵਾਂ ਨੇ, ਧਾਰਮਿਕ ਸਥਾਨ ਨੇ, ਉਹਨਾਂ ਦੀਆਂ ਤਸਵੀਰਾਂ ਜ਼ਰੂਰ ਇੱਥੇ ਉਹਨਾਂ ਨੇ ਲਗਾਈਆਂ ਨੇ, ਪਰ ਕਿਸੇ ਵੀ ਨਾ ਤਾਂ ਮੁੱਖ ਮੰਤਰੀ, ਨਾ ਮੰਤਰੀ ਤੇ ਨਾ ਕਿਸੇ ਸੰਤਰੀ ਦਾ ਨਾਂ ਇੱਥੇ ਨਜ਼ਰ ਆ ਰਿਹਾ ਹੈ। ਰੁਪਿੰਦਰਪਾਲ ਡਿੰਪਲ ਦਾ ਸੁਰਿੰਦਰਪਾਲ ਸਿੰਘ ਵਰਪਾਲ, ਪਟਨਾ ਸਾਹਿਬ।